ਨਿੱਕੀ ਉਮਰੇ ਵੱਡੀਆਂ ਪੁਲਾਂਘਾਂ। ਜੀ ਹਾਂ, ਬਿਲਕੁਲ, ਇਹ ਕਹਾਵਤ ਜਿਹੜੀ ਹੈ ਉਹ ਗੁਰਦਾਸਪੁਰ ਦੇ ਰਹਿਣ ਵਾਲੇ ਇੱਕ 3 ਸਾਲਾ ਬੱਚੇ ਤੇ ਸਾਫ਼ ਸਿੱਧ ਹੋ ਰਹੀ ਹੈ। ਦਿਮਾਗ ਕਾਫੀ ਤੇਜ਼ ਹੈ, ਯਾਦਾਸ਼ਤ ਕਾਫੀ ਤੇਜ਼ ਹੈ ਤੇ ਇਸ ਛੋਟੀ ਉਮਰ ਦੇ ਵਿੱਚ ਹੀ ਉਸਨੇ ਆਪਣੀ ਯਾਦਾਸ਼ਤ, ਆਪਣੇ ਤੇਜ਼ ਦਿਮਾਗ ਦੇ ਨਾਲ ਆਪਣੇ ਨਾਂ ਤੇ ਦੋ ਰਿਕਾਰਡ ਦਰਜ ਕਰ ਲਏ ਹਨ। ਸਭ ਤੋਂ ਪਹਿਲਾ record India Book of World Record 'ਚ ਆਪਣਾ ਨਾਮ ਦਰਜ ਕਰਵਾਇਆ ਤੇ ਹੁਣ ਦੂਸਰਾ ਇੰਟਰਨੈਸ਼ਨਲ ਬੁੱਕ ਆਫ World ਰਿਕਾਰਡ 'ਚ ਆਪਣਾ ਨਾਮ ਦਰਜ ਕਰਵਾਇਆ। ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਾਂਗੇ। ਤੋਤਲੀ ਜ਼ੁਬਾਨ 'ਚ ਜ਼ਰੂਰ ਬੋਲਦਾ ਹੈ ਤੇ ਇਹ ਰਿਕਾਰਡ ਜਿਹੜੇ ਇਹਨੇ ਦਰਜ ਕਰਵਾਏ ਨੇ, ਉਹ ਕਰਵਾਏ ਨੇ ਡਾਇਨਾਸੌਰਾਂ ਦੇ ਨਾਂ ਦੱਸਣ 'ਚ। 1 ਮਿੰਟ ਦੇ ਵਿੱਚ 35 ਡਾਇਨਾਸੌਰਾਂ ਦੇ ਨਾਮ ਇਹਨੇ ਦੱਸੇ ਨੇ ਤੇ ਇਸ ਦੇ ਨਾਂ ਤੇ ਇਹ ਰਿਕਾਰਡ ਦਰਜ ਹੋਇਆ। ਡਾਇਨਾਸੌਰ ਜਿਹੜੀ ਕਿ ਦੁਨੀਆ ਦੇ ਉੱਤੋਂ ਲੁਪਤ ਹੋ ਚੁੱਕੀ ਹੈ ਜਾਤੀ, ਉਸ ਦੀਆਂ ਤਸਵੀਰਾਂ ਦੇਖ ਕੇ, ਉਸ ਦੇ ਖਿਡੌਣੇ ਦੇਖ ਕੇ ਸਕਿੰਟਾਂ 'ਚ ਨਾਮ ਦੱਸ ਦਿੰਦਾ। ਗੱਲਬਾਤ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ ਤੇ ਮਿਲਾ ਵੀ ਦਿੰਦੇ ਹਾਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਕਿ ਹਰਨਵ ਇਸ ਦੇ ਵੱਲੋਂ ਜਿਹੜੇ ਇਨਾਮ ਜਿੱਤੇ ਗਏ ਨੇ, ਉਸ ਦੇ ਜਿਹੜੇ ਰਿਕਾਰਡ ਦਰਜ ਕਰਵਾਏ ਗਏ ਨੇ, ਉਹ ਮੈਡਲ ਵੀ ਇਹਨੇ ਪਹਿਨੇ ਹੋਏ ਨੇ। ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਦਰਜ ਹੈ ਤਾਂ ਹੁਣ ਤਾਜ਼ਾ ਰਿਕਾਰਡ ਜਿਹੜਾ ਹੈ ਉਹ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ ਦੇ ਵਿੱਚ ਇਹਨੇ ਆਪਣਾ ਦਰਜ ਕਰਵਾਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਰਿਕਾਰਡ ਦੀ ਜੋ ਕਾਪੀ ਹੈ ਉਹ ਵੀ ਇਸ ਦੀ ਮਦਰ ਨੇ ਪਕੜ ਰੱਖੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਕਿ 1 ਮਿੰਟ ਦੇ ਵਿੱਚ ਸਭ ਤੋਂ ਜ਼ਿਆਦਾ ਨਾਮ ਜਿਹੜੇ ਨੇ ਡਾਇਨਾਸੌਰ ਦੀ ਉਹ ਇਹਨੇ ਦੱਸੇ ਨੇ। ਪਹਿਲਾਂ ਤੇ ਦਰਸ਼ਕਾਂ ਤੱਕ ਉਹੀ ਚੀਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਹਨਾਂ ਦੀ ਮਦਰ ਨੂੰ ਕਹਿੰਦੇ ਹਾਂ ਕਿ ਉਹ ਮਦਦ ਕਰਨ। ਤੁਸੀਂ ਮਦਦ ਕਰੋ ਇਹ ਡਾਇਨਾਸੌਰ ਦਿਖਾ ਕੇ ਇਹਦਾ ਨਾਮ ਪੁੱਛਣ 'ਚ।
Allosaurus, Paleontologist,
ਬੋਲੋ।
ਕੀ ਨਾਮ ਹੈ ਇਸ ਦਾ?
Thank you.
Pachycephalosaurus,
ਉੱਚੀ ਬੋਲੋ।
ਥੋੜਾ ਉੱਚੀ ਬੋਲੋ।
ਉੱਚੀ ਬੋਲੋ।
ਕੀ ਨਾਮ ਹੈ?
Brachiosaurus,
Good.
Stegosaurus, Pentaceratops,
ਇਹ
Triceratops, Stegosaurus,
this one. Very good. This one.
Velociraptor.
Very good.
ਤੁਸੀਂ ਵੀ ਸੁਣਿਆ ਹੋਵੇਗਾ, ਬੇਸ਼ੱਕ ਤੋਤਲੀ ਜ਼ੁਬਾਨ 'ਚ ਹੀ ਨਾਮ ਬੋਲਦਾ ਹੈ, ਪਰ ਨਾਮ ਬਿਲਕੁਲ ਸਹੀ ਬੋਲਦਾ ਹੈ ਤੇ ਉਹ ਨਾਮ ਬੋਲਦਾ ਹੈ ਜਿਹੜੇ ਸਾਨੂੰ ਵੀ ਇਸ ਉਮਰ 'ਚ ਯਾਦ ਨਹੀਂ ਰਹਿ ਪਾਉਣਗੇ।
ਇਹ ਇੱਕ ਕੁਦਰਤ ਦੀ ਦੇਣ ਹੈ ਜੋ ਇਸ ਬੱਚੇ ਦੇ ਵਿੱਚ ਹੈ ਤੇ ਇਸੇ ਕੁਦਰਤ ਦੀ ਦੇਣ ਦੇ ਸਿਰ ਤੇ ਹੀ ਇਸ ਨੇ ਇਹ World ਰਿਕਾਰਡ ਜਿਹੜੇ ਨੇ ਆਪਣੇ ਨਾਮ ਤੇ ਦਰਜ ਕਰਵਾਏ ਨੇ। ਤਾਂ ਜੇ ਗੱਲ ਕੀਤੀ ਜਾਵੇ ਇਸ ਦਾ, ਇਹ ਕੁਦਰਤੀ ਗੁਣ ਜਿਹੜਾ ਹੈ ਉਹ ਇਸ ਦੀ ਮਾਤਾ ਨੇ ਹੀ ਪਹਿਚਾਨਿਆ ਤੇ ਇਸ ਦੀ ਮਦਦ ਕੀਤੀ ਇਸ ਦੇ ਵਿੱਚ ਇਸ ਨੂੰ ਅੱਗੇ ਵਧਣ ਲਈ। ਗੱਲਬਾਤ ਕਰ ਲੈਂਦੇ ਹਾਂ। ਮੈਡਮ, ਕਦੋਂ ਪਤਾ ਲੱਗਾ ਕਿ ਇਸ ਦੇ ਵਿੱਚ ਇਹ ਗੁਣ ਹੈਗਾ?
2.5, 2.75 ਸਾਲ ਦੀ ਏਜ ਵਿੱਚ ਹੀ ਸਾਨੂੰ ਪਤਾ ਲੱਗ ਗਿਆ ਸੀਗਾ ਕਿ ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਡਾਇਨਾਸੌਰਸ ਦਾ, ਕਿਉਂਕਿ ਤੋਤਲੀ ਜ਼ਬਾਨ ਵਿੱਚ ਹੀ ਇਹਨੇ ਆਪੇ ਹੀ ਦੋ ਨਾਮ ਯਾਦ ਕਰ ਲਏ ਸੀਗੇ। ਜਦੋਂ ਇਹ ਛੋਟਾ ਹੁੰਦਾ ਗੂਗਲ 'ਤੇ ਡਾਇਨਾਸੌਰ ਫਾਈਟਿੰਗ ਦੇਖਦਾ ਸੀਗਾ, ਉਦੋਂ ਤੋਂ ਹੀ ਮੈਨੂੰ ਜਦੋਂ ਇਹਨੇ ਕੱਪੜੇ ਮੰਗਣੇ, ਮਾਰਕੀਟ ਜਾ ਕੇ ਹੱਥ ਲਗਾ ਦੇਣਾ ਕਿ ਇਹੀ ਇਹੀ ਪਾਉਣਾ ਬਸ। ਫਿਰ ਇਹਨੇ ਇੱਕ ਦਿਨ ਜ਼ਿੱਦ ਕੀਤੀ ਕਿ ਮੈਂ ਸ਼ੂਜ਼ ਲੈਣੇ ਆ ਡਾਇਨਾਸੌਰਸ 'ਤੇ, ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗ ਗਿਆ ਕਿ ਇਹ ਡਾਇਨਾਸੌਰ ਦਾ ਲਵਰ ਹੈ ਵੈ।
ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕੱਪੜੇ ਵੀ ਜਿੱਦ ਕਰਦਾ, ਸ਼ੂਜ਼ ਵੀ ਜਿੱਦ ਕਰਦਾ, ਖਿਡੌਣੇ ਵੀ ਡਾਇਨਾਸੌਰ ਦੇ ਲੈਂਦਾ, ਤੇ ਜਦੋਂ ਨਹੀਂ ਮਿਲਦੇ ਮਾਰਕੀਟ 'ਚ ਫਿਰ ਮੁਸ਼ਕਲ ਆਉਂਦੀ ਹੈ, ਤੇ ਕਿਸ ਤਰ੍ਹਾਂ ਫਿਰ ਸਾਰੇ ਕਲੈਕਟ ਕਰਦੇ ਹੋ?
ਫਿਰ ਇਹ ਸਾਰਿਆਂ ਨੂੰ ਕਾਲ ਕਰਦਾ, ਆਪਣੀ ਨਾਨੀ ਨੂੰ ਕਾਲ ਕਰਦਾ, ਕਹਿੰਦਾ ਔਡਰ ਕਰ ਦਿਓ, ਔਡਰ ਕਰ ਦਿਓ। ਇਹਨੂੰ ਪਤਾ ਹੈ ਕਿ ਔਡਰ ਕਰਾਂਗੇ ਤਾਂ ਘਰ ਆ ਜਾਂਦਾ ਆ। ਨਾਨੀ ਔਡਰ ਕਰ ਦਿਓ, ਘਰ ਆ ਜਾਏਂਗੇ ਡਾਇਨਾਸੌਰਸ।
ਕਿੰਨਾ ਕੁ ਟਾਈਮ ਲੱਗਾ ਹੈ ਇਸ ਚੀਜ਼ ਨੂੰ ਅਚੀਵ ਕਰਨ 'ਚ ਇਹਨੂੰ?
ਕਾਫੀ ਦੇਰ ਦੀ ਮਿਹਨਤ ਆ, 1.5 ਸਾਲ, ਸਾਲ ਲੱਗ ਹੀ ਗਿਆ ਸਾਨੂੰ, ਕਿਉਂਕਿ ਪਹਿਲੇ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਇਹਨੂੰ ਸ਼ੌਂਕ ਕੀ ਹੈ। ਫਿਰ ਹੌਲੀ ਹੌਲੀ ਪਤਾ ਲੱਗਣ ਲੱਗਾ ਅਤੇ ਜਦੋਂ ਦੇਖਿਆ ਕਿ ਇਹਦਾ ਨਾਮ ਹੀ ਬਹੁਤ ਟਫ ਨੇ, ਫਿਰ ਮੈਨੂੰ ਇਹ ਸੀਗਾ ਕਿ ਮੈਂ ਆਪਣਾ ਬੱਚਾ ਅੱਗੇ ਲੈ ਕੇ ਜਾਵਾਂ। ਮੈਂ ਆਪ ਪੜ੍ਹਨਾ ਸ਼ੁਰੂ ਕੀਤਾ, ਮੈਂ ਆਪ ਡਾਇਨਾਸੌਰਸ ਬਾਰੇ ਨੌਲੇਜ ਲੈਣੀ ਸ਼ੁਰੂ ਕੀਤੀ। ਜੁਰਾਸਿਕ ਵਰਲਡ ਦੀਆਂ ਮੈਂ ਮੂਵੀਜ਼ ਦੇਖੀਆਂ ਸਿਰਫ ਆਪਣੇ ਬੱਚੇ ਲਈ, ਕਿਉਂਕਿ ਮੈਂ IT field ਤੋਂ ਹਾਂ, ਮੇਰਾ ਬਿਲਕੁਲ ਇਹਦੇ ਰਿਗਾਰਡਿੰਗ ਨੌਲੇਜ ਨਹੀਂ ਹੈਗੀ ਮੈਨੂੰ। ਫਿਰ ਮੈਂ ਨਾਮ ਯਾਦ ਕਰਨੇ ਸ਼ੁਰੂ ਕੀਤੇ ਅਤੇ ਮੈਂ ਸਲਿੱਪਸ ਲਗਾ ਕੇ ਇਹਦੇ ਟੋਇਜ਼ ਦੇ ਉੱਪਰ ਰੱਖ ਲੈਂਦੀ ਸੀਗੀ, ਕਿਉਂਕਿ ਇਹ ਨਾਮ ਪੁੱਛਦਾ ਸੀਗਾ। ਪਰ ਮੈਨੂੰ ਅਗਲੇ ਦਿਨ ਕਦੀ ਨਾਮ ਭੁੱਲ ਜਾਂਦਾ ਸੀਗਾ, ਪਰ ਇਹਨੂੰ ਕਦੀ ਵੀ ਅੱਜ ਤੱਕ ਨਾਮ ਭੁੱਲਿਆ ਨਹੀਂ।
ਤੁਹਾਨੂੰ ਨਾਮ ਭੁੱਲ ਜਾਂਦਾ, ਪਰਿਵਾਰ ਦੇ ਵਿੱਚ ਕਿਸੇ ਹੋਰ ਨੂੰ, ਪਰਿਵਾਰਕ ਮੈਂਬਰ ਨੂੰ ਨਾ ਯਾਦ ਹੋ ਪਾਏ?
ਦਾਦਾ ਤੇ ਆਪਣੀ ਦਾਦੀ ਨੂੰ ਜ਼ਰੂਰ ਯਾਦ ਕਰਵਾਉਂਦਾ ਆ। ਦਾਦੂ ਦਾ ਇਹ ਬਹੁਤ ਜ਼ਿਆਦਾ ਬੈਸਟ ਫਰੈਂਡ ਆ, ਕਹਿੰਦਾ ਮੇਰੇ ਫਰੈਂਡ ਨੇ। ਦਾਦੂ ਨੂੰ ਕਹਿੰਦਾ ਰਹਿੰਦਾ ਹੈ ਕਿ ਯਾਦ ਕਰੋ, ਯਾਦ ਕਰੋ, ਅਗਰ ਆਪ ਯਾਦ ਕਰੋਗੇ ਤਾਂ ਆਪਕੋ ਮੈਡਲ ਮਿਲੇਗਾ, ਫਸਟ ਆ ਜਾਓਗੇ।
ਹੋਰ ਵੀ ਕੋਈ ਇਸ ਤੋਂ ਇਲਾਵਾ ਸ਼ੌਂਕ ਹੈਗਾ ਜਾਂ ਫਿਰ ਇਕੱਲੇ ਡਾਇਨਾਸੌਰ ਦੇ ਨਾਮ ਹੀ ਯਾਦ ਰੱਖ ਪਾਏ ਆ?
ਨਹੀਂ, ਇਹਨੂੰ ਕਾਫੀ ਸ਼ੌਂਕ ਨੇ। ਜੀਕੇ ਦੇ ਕੁਐਸਚਨ ਕੀਤੇ ਸੀਗੇ ਇਹਨੇ ਪਿਛਲੇ, ਜਦੋਂ ਅਵਾਰਡ ਮਿਲਿਆ ਸੀਗਾ, 90 ਜੀਕੇ ਦੇ ਕੁਐਸਚਨ ਸੀਗੇ। ਵਹੀਕਲਸ ਦਾ ਬਹੁਤ ਜ਼ਿਆਦਾ ਸ਼ੌਂਕ ਹੈ, 75 ਵਹੀਕਲਸ ਉਦੋਂ ਇਹਨੇ 3.5 ਸਾਲ ਦੀ ਉਮਰ ਵਿੱਚ ਬੋਲੇ ਸੀਗੇ ਅਤੇ 64 ਡਾਇਨਾਸੌਰ ਸੀਗੇ। ਹੁਣ ਅਗਰ ਕਰਾਂ ਤਾਂ ਮੈਂ 100 ਤੋਂ ਵੱਧ ਡਾਇਨਾਸੌਰਸ ਦੇ ਨਾਮ ਜਾਣਦਾ ਆ, ਕਿਉਂਕਿ ਹਰ ਇੱਕ ਚੀਜ਼ ਵੱਧ ਰਹੀ ਹੈ, ਕਿਉਂਕਿ ਹੁਣ ਇਹ ਸਿੱਖਣਾ ਚਾਹੁੰਦਾ ਆ। ਰਾਈਮਸ ਬੋਲੀਆਂ ਸੀਗੀਆਂ ਨੇ, 8 ਕੰਟੀਨਿਊਸ ਰਾਈਮਸ ਬੋਲੀਆਂ ਸੀਗੀਆਂ, Song ਬੋਲਿਆ ਸੀਗਾ। ਇਹਨੇ 20, 28 ਉਹ ਬੋਲੇ ਸੀਗੇ, ਬਰਡਸ ਨੇਮ, ਐਨੀਮਲਸ ਨੇਮ ਅਤੇ ਕਾਰਟੂਨ ਕਰੈਕਟਰਸ ਬੋਲਦਾ ਆ। 101 ਤੋਂ ਉਦੋਂ ਜ਼ਿਆਦਾ ਬੋਲੇ ਸੀਗੇ, ਹੁਣ 200 ਤੋਂ ਵੱਧ ਇਹਨੂੰ ਆਉਂਦੇ ਆ।
ਜਦੋਂ ਇਹ ਰਿਕਾਰਡ ਇਹਨੇ ਕਾਇਮ ਕੀਤਾ ਤੇ 1 ਮਿੰਟ ਦੇ ਵਿੱਚ ਕਿੰਨੇ ਇਹਨੇ ਉਦੋਂ ਨਾਮ ਬੋਲ ਕੇ ਦੱਸੇ?
ਉਦੋਂ ਇਹਨੇ 1 ਮਿੰਟ ਦੇ ਵਿੱਚ 35 ਨਾਮ ਬੋਲੇ ਸੀਗੇ ਅਤੇ ਇਹਨੇ ਨਵਾਂ ਰਿਕਾਰਡ ਬਣਾਇਆ ਆ 3 ਸਾਲ ਦੇ ਬੱਚੇ ਦਾ ਪੂਰੇ ਵਰਲਡ ਦੇ ਵਿੱਚ। ਪਹਿਲੇ ਰਿਕਾਰਡ 2 ਸਾਲ ਦੇ ਬੱਚੇ ਦਾ ਆ, ਉਹਨੇ 22 ਨਾਮ ਬੋਲੇ 1 ਮਿੰਟ ਵਿੱਚ। ਇਹਨੇ 3 ਸਾਲ 11 ਮਹੀਨੇ ਦੀ ਉਮਰ ਵਿੱਚ 1 ਮਿੰਟ ਦੇ ਵਿੱਚ 35 ਨਾਮ ਬੋਲੇ ਨੇ।
ਅੱਗੇ ਕਿਸ ਤਰੀਕੇ ਦੀ ਹੋਣੇ ਦੀ ਤਿਆਰੀ ਚੱਲ ਰਹੀ ਹੈ ਕਿ ਇੱਥੇ ਹੀ ਖੁਸ਼ ਹੋ ਕੇ ਬੱਚੇ ਨੇ ਅਵਾਰਡ ਦੋ ਜਿੱਤ ਲਿਆ ਤੇ ਕੋਈ ਗੱਲ ਨਹੀਂ, ਹੁਣ ਇੱਥੇ ਠੀਕ ਹੈ?
ਨਹੀਂ, ਮੈਂ ਬੱਚੇ ਦੇ ਨਾਲ ਆ ਪੂਰਾ, ਇਹਦੇ ਹਾਰਡ ਵਰਕ ਮੇਰੇ ਮਤਲਬ ਆਪੇ ਵੀ ਕਰਾਂਗੀ ਔਰ ਬੱਚੇ ਨੂੰ ਵੀ ਕਰਵਾਵਾਂਗੀ ਔਰ ਜ਼ਰੂਰ ਅੱਗੇ ਲੈ ਕੇ ਜਾਵਾਂਗੀ। ਇੱਥੇ ਸਟੇਬਲ ਨਹੀਂ ਰਵਾਂਗੇ, ਕਿਉਂਕਿ ਬੱਚਾ ਮੇਰਾ ਪੜ੍ਹਨਾ ਚਾਹੁੰਦਾ ਹੈ ਔਰ ਮੈਂ ਇਹਦੇ ਨਾਲ ਆ, ਮੈਂ ਜ਼ਰੂਰ ਪੜ੍ਹਾਵਾਂਗੀ। ਪੇਰੈਂਟਸ ਦਾ ਕੰਮ ਹੀ ਇਹ ਕਿ ਆਪਣੇ ਬੱਚੇ ਨੂੰ ਅੱਗੇ ਲੈ ਕੇ ਜਾਣਾ।
ਪੜ੍ਹਾਈ ਦੇ ਵਿੱਚ ਕਿਸ ਤਰੀਕੇ ਨਾਲ?
ਪੜ੍ਹਾਈ ਦੇ ਵਿੱਚ ਵੀ ਬਹੁਤ ਇੰਟੈਲੀਜੈਂਟ ਹੈ, ਰਿਟਨ ਕੰਮ ਘੱਟ ਕਰਦਾ ਆ, ਐਜ਼ ਕੰਪੈਰੇਟਿਵ ਟੂ ਓਰਲ ਜ਼ਿਆਦਾ ਕਰਦਾ ਆ। ਡਰਾਇੰਗ ਦਾ ਬਹੁਤ ਜ਼ਿਆਦਾ ਸ਼ੌਂਕ ਹੈ, 2-2, 2.5-2.5 ਘੰਟੇ ਇਹ ਟੇਬਲ 'ਤੇ ਬਹਿ ਕੇ ਡਰਾਇੰਗ ਕਰਦਾ ਰਹਿੰਦਾ। ਡਰਾਇੰਗ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈ।
ਕਦੀ ਇਹਨੇ ਇਹ ਦੱਸਿਆ ਕਿ ਕੀ ਬਣਨਾ ਚਾਹੁੰਦਾ ਭਵਿੱਖ ਦੇ ਵਿੱਚ?
ਹਾਂਜੀ, ਜਦੋਂ ਛੋਟਾ ਜਿਹਾ ਸੀਗਾ ਤਾਂ ਉਦੋਂ ਹੀ ਇਹ ਬੋਲਦਾ ਸੀਗਾ। ਇਹਦੀ ਦਾਦੀ ਨੇ ਇਹਦਾ ਨਾਮ ਨਿਕਨੇਮ ਰੱਖਿਆ ਹੈਰੀ। ਅਤੇ ਇਹਨੂੰ ਪੁੱਛ ਮਤਲਬ ਕੋਈ ਸਾਡੇ ਘਰ ਗੈਸਟ ਆਇਆ ਅਤੇ ਉਹਨਾਂ ਨੇ ਪੁੱਛਿਆ ਕਿ ਬੇਟਾ ਆਪਕਾ ਨਾਮ ਕਿਆ ਹੈ? ਕਹਿੰਦਾ ਮੇਰਾ ਨਾਮ ਹੈ ਹੈਰੀ ਹਰਨਾ ਪੁਲਿਸ DC। ਅਤੇ ਅਸੀਂ ਮਤਲਬ ਆਪ ਸ਼ੌਕਡ ਹੋ ਗਏ ਕਿ ਛੋਟਾ ਜਿਹਾ ਬੱਚਾ ਨਾਲ ਪੁਲਿਸ ਵੀ ਲਾ ਲਿਆ, ਨਾਲ DC ਵੀ ਲਾ ਲਿਆ ਆਪਣੇ ਨਾਮ ਦੇ। ਅਤੇ ਉਸ ਤੋਂ ਬਾਅਦ ਹੀ ਇਹੀ ਕਹਿੰਦਾ ਆ ਕਿ ਮੈਂ ਵੱਡੇ ਹੋ ਕੇ DC ਬਣਨਾ ਆ।
ਹਾਂਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਕੁਦਰਤੀ ਇਸ ਗੁਣ ਦੀ, ਤਾਂ ਇਸ ਬੱਚੇ ਦੇ ਵਿੱਚ ਇਹ ਗੁਣ ਹੈ ਕਿ ਇਹਦੀ ਯਾਦਦਾਸ਼ਤ ਕਾਫੀ ਤੇਜ਼ ਹੈ, ਦਿਮਾਗ ਕਾਫੀ ਤੇਜ਼ ਹੈ ਤੇ ਇਸ ਗੁਣ ਨੂੰ ਇਸ ਦੀ ਮਾਤਾ ਨੇ ਪਹਿਚਾਨਿਆ ਤੇ ਅੱਜ ਉਸ ਦੀ ਮਦਦ ਕੀਤੀ ਤੇ ਆਪਣੀ ਮਿਹਨਤ ਦੇ ਨਾਲ ਇਸ ਬੱਚੇ ਨੇ ਪਹਿਲਾਂ ਤਾਂ India Book of World Record 'ਚ ਆਪਣਾ ਨਾਮ ਦਰਜ ਕਰਵਾਇਆ, ਤਾਂ ਹੁਣ ਇੰਟਰਨੈਸ਼ਨਲ ਬੁੱਕ ਆਫ ਰਿਕਾਰਡ 'ਚ ਆਪਣਾ ਨਾਮ ਦਰਜ ਕਰਾਇਆ। ਅੱਗੇ ਵੀ ਤਿਆਰੀ ਜਾਰੀ ਹੈ, ਕੋਸ਼ਿਸ਼ ਹੈ ਤੇ ਮਾਂ ਵੀ ਇਹੀ ਕਹਿ ਰਹੇ ਨੇ ਕਿ ਇਹਦੇ ਨਾਲ ਹਮੇਸ਼ਾ ਸਾਥ ਦੇਵਾਂਗੇ। ਜਿਸ ਤਰੀਕੇ ਨਾਲ ਸਾਰਾ ਪਰਿਵਾਰ ਦੇ ਰਿਹਾ ਸਾਥ, ਲੱਗਦਾ ਹੈ ਕਿ ਅੱਗੇ ਵੀ ਇਹ ਭਵਿੱਖ ਦੇ ਵਿੱਚ ਹੋਰ ਪੁਲਾਂਘਾਂ ਵੱਡੀਆਂ ਜ਼ਰੂਰ ਪੁੱਟੇਗਾ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, live Punjabi TV, Gurdaspur.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।